ਕੀ ਗੱਲਬਾਤ ਹੋਈ ਇਥੇ ਤੇਰੀ ਦੁਕਾਨ ਤੇ ਕਹਾਂ ਤੇ ਆ ਅਭੀ ਅੰਦਰ ਆਪਣੇ ਲੱਗੇ ਜੀ ਕੰਮ ਜਿਹੜਾ ਸਵੇਰ ਦਾ ਖਲਾਰਜ ਪਿਆ ਹੁੰਦਾ ਉਹ ਕਟੋੜ ਕਰਦੇ ਤੇ ਬਾਹਰੋਂ ਟਰਟਰ ਦੀ ਆਵਾਜ਼ ਆਈ ਆ ਤੇ ਗੋਲੀ ਕਰਾਂ ਚਲੇ ਗਏ ਬਾਹਰ ਚ ਦੇਖਿਆ ਕਿ ਕਿਸੇ ਕਿੰਦਰ ਕੇ ਜਿਤਨਾ ਵੇਖੂ ਕਰਦਣ ਤੇ ਇਹ ਕੋਈ ਤੁਹਾਨੂੰ ਕਾਲ ਵਗੈਰਾ ਵੀ ਆਈ ਪਹਿਲਾਂ ਕੋਈ ਹਾਂਜੀ ਫਰੋਤੀ ਦੀ ਕਾਲ ਵੀ ਆਈ ਕੋਈ ਕਈ ਕੋਈ ਆਉਂਦੀਆਂ ਨੇ ਇਹ ਇਕੱਲੀ ਤੇ ਨਹੀਂ ਆਈ ਕਈ ਆਈਆਂ ਕਿੰਨੇ ਵਿਅਕਤੀ ਜਿਹੜੇ ਗੋਲੀ ਚਲਾ ਕੇ ਗਏ ਦੋ ਵਿਅਕਤੀ ਕਹਿੰਦੇ ਆ ਜੀ ਅਸੀਂ ਤੇ ਮਤਲਬ ਅੰਦਰ ਸੀ ਸਾਨੂੰ ਦੇਖਣ ਚਲਾ ਕੇ ਨਿਕਲ ਗਏ ਉਹ ਗੋਈ ਕਿਨੇ ਤੁਸੀਂ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੀ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੀ ਹੈ ਜੋ ਇਹ ਮੰਗ ਕਰਦੇ ਉਹ ਸਾਡੀ ਮੰਗ پوری ਕਰ ਦੇਣ ਬਾਤ ਕੀ ਹੋਇਆ ਤੁਹਾਨੂੰ ਕੀ ਲੱਗਦਾ ਜਿਹੜੀ ਬੜੀ ਬੜੀ ਮੱਦ ਭਾਗੀ ਜਿਹੜੀ ਇਹ ਖਬਰ ਹੈ ਕਿ ਸਾਡੇ ਜ਼ਿਲ੍ਹੇ ਦੇ ਸਾਡੇ ਪਿੰਡ ਦੇ ਮਸ਼ਹੂਰ ਪਾਪਾ ਜੀ ਬਹੁਤ ਹੀ ਮਤਲਬ شریف ਬੰਦੇ ਇਹਨਾਂ ਦੀ ਦੁਕਾਨ ਦੇ ਉੱਤੇ ਅੱਜ ਗੋਲੀਆਂ ਚੱਲੀਆਂ ਕੱਲ ਨੂੰ ਕੁਝ ਵੀ ਹੋ ਸਕਦਾ ਇੱਥੇ ਮਤਲਬ ਕੋਈ ਕਸਟਮਰ ਹੀ ਖੜਾ ਹੋਵੇ ਉਦੇ ਸਿਰ ਦੇ ਵਿੱਚ ਗੋਲੀ ਲੱਗ ਜੇ ਤੇ ਉਹਨਾਂ ਤੇ ਜਿਹੜੇ ਮੌਤ ਦੇ ਜ਼ਿੰਮੇਵਾਰ ਜਿਹੜੇ ਆ ਗੋਲੀਆਂ ਚਲਾ ਗਏ ਉਹ ਹੋਣਗੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੋ ਵੀ ਹੋ ਸਕਦਾ ਪ੍ਰਸ਼ਾਸਨ ਕੋਲ ਕੀਤਾ ਜਾਵੇ ਸਾਡੀ ਮੰਗ ਹੈ ਉਹ ਸਾਰੇ ਬਾਜ਼ਾਰ ਵਾਲੋਂ ਸਾਡੀ ਮੰਗ ਹੈ ਕਿ ਇਹਨੂੰ ਠੱਲ ਪਾਈ ਜਾਵੇ ਜੋ ਵੀ ਹੋ ਰਿਹਾ ਬਹੁਤ ਗਲਤ ਹੋ ਰਿਹਾ ਜਿਹੜੀ ਕੈਰਨੀ ਹੋਈ ਹੈ ਕੀ ਬੋਲ ਗੱਲ ਕਰੀਓ ਇੱਕ ਕ੍ਰਾਈਮ ਇਨਸੀਡੈਂਟ ਕੱਲ ਰਾਤ ਨੂੰ ਲਗਭਗ 8:30 ਵਜੇ ਦੇ ਆਸ-ਪਾਸ ਰਿਪੋਰਟ ਹੋਇਆ ਜਿਹਦੇ ਵਿੱਚ ਫਤਿਹਬਾਦ ਕਲੋਥ ਸਟੋਰ ਤੇ ਦੋ ਨੌਜਵਾਨ ਜਿਹੜੇ ਸੀ ਕਿ ਮੋਟਰਸਾਈਕਲ ਤੇ ਆ ਕੇ ਉਹਨਾਂ ਨੇ ਫਾਇਰ ਕੀਤਾ ਤੇ ਉਸ ਤੋਂ ਬਾਅਦ ਉਹ ਉੱਥੋਂ ਮੌਕੇ ਤੋਂ ਫਰਾਰ ਹੋਏ ਇਹਦੇ ਵਿੱਚ ਜਿਹੜਾ ਸ਼ਾਪ ਹੈਗੀ ਉਹਦੇ ਬਾਹਰ ਜਿਹੜਾ ਸ਼ੀਸ਼ਾ ਲੱਗਿਆ ਹੋਇਆ ਸੀਗਾ ਉਹ ਟੁੱਟਿਆ ਹੈਗਾ ਦੋ ਖੋਲ ਮੌਕੇ ਤੋਂ ਬਰਾਮਦ ਕੀਤੇ ਗਏ ਨੇ ਤੇ ਇਹਦੇ ਵਿੱਚ ਪੁਲਿਸ ਨੇ ਇਮੀਡੀਏਟਲੀ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈਗੀ ਜਿਹੜੇ ਓਨਰ ਹੈਗੇ ਉਹਨਾਂ ਦਾ ਵਰਜਨ ਵੀ ਅਸੀਂ ਲੈ ਰਹੇ ਹਾਂ ਤੇ ਉਹਨਾਂ ਨੇ ਹਾਲੇ ਤੱਕ ਜਦੋਂ ਤੱਕ ਕੱਲ ਰਾਤ ਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਸੀਗੇ ਉਦੋਂ ਤੱਕ ਪੁਲਿਸ ਨੂੰ ਕੋਈ ਰਿਪੋਰਟ ਨਹੀਂ ਕੀਤਾ ਸੀਗਾ ਕਿਸੇ ਐਕਸਟ੍ਰੋਸ਼ਨ ਕਾਲ ਬਾਰੇ ਜਾਂ ਕਿਸੇ ਥ੍ਰੈਟ ਕਾਲ ਬਾਰੇ ਬਟ ਉਸ ਤੋਂ ਬਾਅਦ ਉਹਨਾਂ ਨੇ ਕੁਝ ਦੱਸਿਆ ਹੈਗਾ ਕਿ ਉਹਨਾਂ ਨੂੰ ਕੋਈ ਕਾਲਸ ਆਈਆਂ ਸੀਗੀਆਂ ਜਿਹਦੇ ਬਾਰੇ ਅਸੀਂ ਉਹਨਾਂ ਨੂੰ ਕੌਨਫੀਡੈਂਸ ਲੈ ਕੇ ਡਿਟੇਲਸ ਕਢਾ ਰਹੇ ਹਾਂ ਐਟ ਦੀ ਸੇਮ ਟਾਈਮ ਸਾਡੀ ਟੀਮਸ ਵੱਖ-ਵੱਖ ਟੀਮਾਂ ਐਸਪੀ ਹੈੱਡਕੁਆਰਟਰ ਦੀ ਨਿਗਰਾਨੀ ਹੇਠ ਡੀਐਸਪੀ ਗੋਇੰਦਵਾਲ ਸਾਹਿਬ ਦੀ ਨਿਗਰਾਨੀ ਹੇਠ ਨਾਲ ਸੀਆਈਏ ਦੀ ਟੀਮ ਅਤੇ ਡੀਐਸਪੀ ਡੀ ਉੱਥੇ ਜਿਹੜਾ ਹੈਗਾ ਸੀਸੀਟੀਵੀ ਐਨਾਲਿਸਿਸ ਵਾਸਤੇ ਤੇ ਵੱਖ-ਵੱਖ ਐਂਗਲਸ ਤੋਂ ਉਸ ਕੇਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਅਸੀਂ ਡੈਪਿਊਟ ਕੀਤੇ ਹੈਗੇ ਜਿਹੜੇ ਲੋਕਾਂ ਨੇ ਫਾਇਰ ਕੀਤਾ ਹੈਗਾ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਜਿਨ੍ਹਾਂ ਨੇ ਕਰਵਾਇਆ ਹੈਗਾ ਉਹਨਾਂ ਦੇ ਖਿਲਾਫ ਵੀ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਤੇ ਇਸ ਤਰੀਕੇ ਦੀ ਹਰਕਤ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਇਹਨਾਂ ਨੂੰ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਕਰਾਂਗੇ ਤੇ ਨਾਲ ਹੀ ਜਿਹੜੇ ਲੋਕ ਯੂਥ ਨੂੰ ਮਿਸਯੂਜ਼ ਕਰਦੇ ਹੈਗੇ ਆਪਣੇ ਫਾਇਦੇ ਵਾਸਤੇ ਉਹਨਾਂ ਵਾਸਤੇ ਜਿਹੜਾ ਯੂਥ ਨੂੰ ਮੇਰੀ ਅਪੀਲ ਹੈਗੀ ਕਿ ਇਹਨਾਂ ਜਿਹੜੇ ਕ੍ਰਾਈਮਨਲ ਬੰਦੇ ਹੈਗੇ ਜਿਹੜੇ 2 5 10000 ਦੇ ਲਾਲਚ ਦੇ ਕੇ ਤੇ ਯੂਥ ਨੂੰ ਮਿਸਗਾਈਡ ਕਰਕੇ ਆਪਣੇ ਫਾਇਦੇ ਵਾਸਤੇ ਕਿੱਥੇ ਫਾਇਰ ਕਰਾ ਦਿੰਦੇ ਹੈਗੇ ਕਿੱਥੇ ਰੈਕੀ ਕਰਵਾ ਲੈਂਦੇ ਹੈਗੇ ਕਿੱਥੇ ਵੈਪਨ ਕਿੱਥੇ ਡਰੱਗਸ ਟਰਾਂਸਪੋਰਟ ਕਰਾਉਂਦੇ ਹੈਗੇ ਇਹਨਾਂ ਦੇ ਜਾਲ ਤੋਂ ਬਚਣਾ ਚਾਹੀਦਾ ਕਿਉਂਕਿ ਅਲਟੀਮੇਟਲੀ ਜਿਹੜਾ ਹੈਗਾ ਉਹ ਛੋਟੇ ਛੋਟੇ ਕ੍ਰਾਈਮ ਕਰਕੇ ਤੇ ਉਹ ਯੂਥ ਇੱਕ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੰਦਾ ਹੈਗਾ ਤੇ ਇਹਨਾਂ ਦੇ ਗੈਂਗ ਦਾ ਪਾਰਟ ਬਣ ਜਾਂਦਾ ਹੈਗਾ ਉਹ ਇਕਵਲੀ ਲਾਇਅਬਲ ਹੈਗਾ ਜਿਹੜੀ ਪਨਿਸ਼ਮੈਂਟ ਤੇ ਸਜ਼ਾ ਹੈਗੀ ਕਾਨੂੰਨ ਅਨੁਸਾਰ ਇਹਨਾਂ ਵਾਸਤੇ ਜਿਹੜੇ ਮੇਨ ਕਾਂਸਪਰੇਟਰ ਹੈਗੇ ਉਹ ਜਿਹੜਾ ਯੂਥ ਗਰਾਊਂਡ ਲੈਵਲ ਤੇ ਐਗਜ਼ੀਕਿਊਟ ਕਰ ਰਹਾ ਹੈਗਾ ਉਹ ਵੀ ਇਕਵਲੀ ਰਿਸਪੌਂਸਿਬਲ ਹੈਗਾ ਉਹਨੂੰ ਅਸੀਂ ਸਖ਼ਤੇ ਦੇ ਨਾਲ ਡੀਲ ਕਰਾਂਗੇ ਇਸ ਕਰਕੇ ਯੂਥ ਨੂੰ ਇਸ ਚੀਜ਼ ਤੋਂ ਬਿਲਕੁਲ ਗੁਰੇਜ਼ ਕਰਨਾ ਚਾਹੀਦਾ ਤੇ ਇਹਨਾਂ ਦੇ ਜਾਲ 'ਚ ਨਹੀਂ ਫਸਣਾ ਚਾਹੀਦਾ ਜਿਹੜੇ ਕ੍ਰਾਈਮਨਲ ਆਰਗੇਨਾਈਜ਼ਡ ਸਿੰਡੀਕੇਟ ਦੇ ਮੇਨ ਕਾਂਸਪਰੇਟਰਸ ਹੈਗੇ ਉਹਨਾਂ ਨੂੰ ਅਸੀਂ ਜਲਦ ਨਸ ਤੋਂ ਨਾਬੂਤ ਕਰਾਂਗੇ ਥੈਂਕ ਯੂ